Gurdwara Sikh Heritage Centre, Airport Road, Brampton, Canada ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਸਤਿਗੁਰਾਂ ਵੱਲੋਂ ਸਾਨੂੰ ਪੰਜ ਚੌਥੇ ਗੁਰਦੇਵ ਜੀ ਦਾ ਸੋਰਠ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਕ ਨੰਬਰ ਛੇ ਸੌ ਅੱਠ ਉੱਤੇ ਸੁਭਾਇਮਾਨ ਇਹ ਸ਼ਬਦ ਮੁੱਖ ਵਾਕ ਦੇ ਰੂਪ ਵਿੱਚ ਬਖਸ਼ਿਸ਼ ਹੋਇਆ ਹੈ। ਇਸ ਗੁਰੂ ਸ਼ਬਦ ਦੀ ਵਿਚਾਰ ਤੋਂ ਪਹਿਲਾਂ ਆਓ ਸਾਰੇ ਮਿਲ ਕੇ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦੇ ਵਿੱਚ ਪੰਚਮ ਸਤਿਗੁਰੂ ਜੀ ਉਸ ਪਰਮਾਤਮਾ ਦੀਆਂ ਬਖਸ਼ਿਸ਼ਾਂ ਤੇ ਨਾਮ ਦੀ ਮਹਿਮਾ ਬਿਆਨ ਕਰਦੇ। ਅਸਲ ਵਿੱਚ ਇਹ ਮਨੁੱਖ ਹੈ ਜਿਹੜਾ ਇਹ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੁੰਦਾ ਹੈ ਔਰ ਵਿਸ਼ੇ ਵਿਕਾਰਾਂ 'ਚ ਫਸ ਕੇ ਇਹ ਦੁਖੀ ਵੀ ਹੁੰਦਾ ਹੈ, ਪਰ ਉਹਨਾਂ 'ਚੋਂ ਨਿਕਲਣਾ ਵੀ ਨਹੀਂ ਚਾਹੁੰਦਾ, ਕਿਉਂਕਿ ਉੱਥੇ ਹੀ ਫਸਿਆ ਹੈ। ਮਨੁੱਖ ਨੂੰ ਚਿੰਤਾ ਦੁਖੀ ਵੀ ਕਰਦੀ ਹੈ, ਚਿੰਤਾ ਛੱਡਦਾ ਵੀ ਨਹੀਂ। ਇਸ ਨੂੰ ਹੰਕਾਰ ਦੁਖੀ ਵੀ ਕਰਦਾ ਹੈ, ਹੰਕਾਰ ਛੱਡਦਾ ਨਹੀਂ ਹੈ। ਕ੍ਰੋਧ ਨੇ ਕਈਆਂ ਦੇ ਘਰ ਬਰਬਾਦ ਕਰ ਦਿੱਤੇ, ਪਰ ਬੰਦੇ ਨੇ ਕ੍ਰੋਧ ਕਰਨਾ ਛੱਡ ਥੋੜਾ ਦਿੱਤਾ ਹੈ। ਗੁਰਬਾਣੀ ਇਹ ਵੀ ਕਹਿੰਦੀ ਹੈ ਕਿ ਲਾਲਚ ਤੇਰੀ ਜ਼ਿੰਦਗੀ ਨੂੰ ਖਤਮ ਕਰ ਰਿਹਾ ਹੈ, ਬਰਬਾਦ ਕਰ ਰਿਹਾ ਹੈ। ਇਹ ਲਾਲਚ ਸਭ ਤੋਂ ਵੱਡਾ ਦੁੱਖ ਹੈ, ਇਸ ਨੂੰ ਛੱਡ ਦੇ, ਪਰ ਬੰਦਾ ਛੱਡਦਾ ਥੋੜੀ ਹੈ। ਗੁਰਬਾਣੀ ਪੁਕਾਰ ਪੁਕਾਰ ਕੇ ਕਹਿੰਦੀ ਹੈ, ਕਾਮ ਕਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਟਾਲੇ, ਪਰ ਮਨੁੱਖ ਛੱਡਦਾ ਥੋੜੀ। ਅਸਲ ਵਿੱਚ ਇਸ ਦਾ ਦੁੱਖਾਂ ਦੇ ਨਾਲ ਪਿਆਰ ਪੈ ਗਿਆ ਹੈ। ਦੂਸਰੇ ਸ਼ਬਦਾਂ ਦੇ ਵਿੱਚ ਮੈਂ ਇਹ ਕਹਿਣਾ ਹੋਵੇ ਤੇ ਇਸ ਤਰ੍ਹਾਂ ਕਹਿ ਸਕਦਾ ਹਾਂ, ਜਿਵੇਂ ਕਿਸੇ ਕੈਦੀ ਦਾ ਹੱਥ ਕੜੀਆਂ ਦੇ ਨਾਲ ਪਿਆਰ ਪੈ ਜਾਵੇ, ਬੇੜੀਆਂ ਨਾਲ ਪਿਆਰ ਪੈ ਜਾਵੇ, ਜਿਵੇਂ ਕਿਸੇ ਕੈਦੀ ਦਾ ਜੇਲ੍ਹ ਦੇ ਨਾਲ ਪਿਆਰ ਪੈ ਜਾਂਦਾ ਹੈ, ਜਿਸ ਤਰ੍ਹਾਂ ਨਸ਼ੇੜੀ ਲੋਕਾਂ ਦਾ ਗੰਦੇ ਨਸ਼ਿਆਂ ਦੇ ਨਾਲ ਪਿਆਰ ਪੈ ਜਾਂਦਾ ਹੈ, ਜਦ ਕਿ ਉਹ ਸਾਰੀਆਂ ਹੀ ਚੀਜ਼ਾਂ ਮਨੁੱਖ ਦੇ ਵਾਸਤੇ ਖਰਾਬ ਕਰਨ ਵਾਲੀਆਂ ਹੁੰਦੀਆਂ ਹੈ, ਪਰ ਮਨੁੱਖ ਉਧਰ ਲੱਗ ਜਾਂਦਾ ਹੈ। ਸਾਧ ਸ਼ਬਦ ਦਾ ਮਤਲਬ ਹੀ ਇਹ ਹੁੰਦਾ ਹੈ ਜਿਸ ਨੇ ਮਨ ਨੂੰ ਸਾਧ ਲਿਆ ਹੈ। ਹੁਣ ਜਿਸ ਦਾ ਮਨ ਬੁਰੇ ਕੰਮ ਨਹੀਂ ਕਰਦਾ, ਮੈਂ ਕਈ ਵਾਰ ਆਮ ਕਹਿੰਦਾ ਹੁੰਦਾ ਹੈ, ਫਿਰ ਕਹਿ ਦੇਵਾਂ, ਇਸ ਵੇਲੇ ਸਵੇਰੇ ਉੱਠਣ ਨੂੰ ਸਾਰਿਆਂ ਦਾ ਹੀ ਮਨ ਨਹੀਂ ਕਰਦਾ। ਹਰ ਇੱਕ ਦਾ ਮਨ ਚਾਹੁੰਦਾ ਹੈ ਥੋੜਾ ਹੋਰ ਸੌਂ ਲਈਏ, ਥੋੜਾ ਹੋਰ ਸੌਂ ਲਈਏ। ਪਰ ਜਿਹੜੇ ਉੱਠ ਜਾਂਦੇ ਆ ਉਹਨਾਂ ਦੀ ਜ਼ਿੰਦਗੀ ਬਾਕੀਆਂ ਤੋਂ ਜ਼ਿਆਦਾ ਵਧੀਆ ਤੇ ਆਨੰਦਮਈ ਹੋ ਜਾਂਦੀ ਹੈ। ਹਰ ਇੱਕ ਦਾ ਮਨ ਕਰਦਾ ਇਸ ਵੇਲੇ ਘਰੋਂ ਨਾ ਨਿਕਲਿਆ ਜਾਏ, ਨਾ ਇਸ਼ਨਾਨ ਕੀਤਾ ਜਾਏ। ਪਰ ਜਿਹੜੇ ਮਨ ਨੂੰ, ਇਸ ਅਚਰ ਮਨ ਨੂੰ ਚਰ ਲੈਂਦੇ ਆ, ਇਸ਼ਨਾਨ ਕਰ ਲੈਂਦੇ ਆ, ਉਹ ਗੁਰੂ ਦੇ ਦਰ ਤੇ ਪਹੁੰਚ ਜਾਂਦੇ ਆ, ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਆ। ਮਨ ਤੇ ਸਭ ਦਾ ਕਰਦਾ ਹੈ, ਮਨ ਸਭ ਦਾ ਕਰਦਾ ਹੈ ਕਿ ਜਿਹੜੀਆਂ ਵੀ ਦੂਸਰੀਆਂ ਚੀਜ਼ਾਂ ਨਹੀਂ ਖਾਣ ਵਾਲੀਆਂ ਉਹ ਵੀ ਖਾਧੀਆਂ ਜਾਣ। ਮਨ ਸਭ ਦਾ ਕਰਦਾ ਹੈ। ਜਿਹੜੇ ਖਾ ਲੈਂਦੇ ਨੇ ਮਿੱਠਾ ਜ਼ਿਆਦਾ, ਭਾਰੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਫਿਰ ਉਹ ਦੁਖੀ ਹੁੰਦੇ ਆ। ਜਿਹੜੇ ਨਹੀਂ ਖਾਂਦੇ, ਜਿਹੜੇ ਉਸ ਮਨ ਦੇ ਪਿੱਛੇ ਨਹੀਂ ਲੱਗਦੇ, ਉਹ ਸੌਖੇ ਰਹਿੰਦੇ ਆ। ਕਿਸੇ ਨੇ ਇੱਕ ਵਾਰ ਬਾਬੇ ਬੁੱਲ੍ਹੇ ਸ਼ਾਹ ਨੂੰ ਪੁੱਛਿਆ ਸੀ ਕਿ ਪਰਮਾਤਮਾ ਨੂੰ ਪਾਉਣਾ ਕਿਵੇਂ ਹੈ, ਕਿਵੇਂ ਪਰਮਾਤਮਾ ਨੂੰ ਪਾਇਆ ਜਾ ਸਕਦਾ, ਤੇ ਉਹਨਾਂ ਨੇ ਸਿਰਫ ਦੋ ਸ਼ਬਦਾਂ 'ਚ ਹੀ ਗੱਲ ਮੁਕਾ ਦਿੱਤੀ ਸੀ। ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ, ਬਸ ਗੱਲ ਤੇ ਮਨ ਨੂੰ ਬਦਲਣ ਦੀ ਹੈ। ਤੁਸੀਂ ਮਨ ਬਦਲ ਲਿਆ, ਸਭ ਕੁਛ ਮਿਲ ਗਿਆ। ਮਨ ਨਹੀਂ ਬਦਲਿਆ ਤੇ ਕੱਖ ਵੀ ਨਹੀਂ ਮਿਲਿਆ, ਕੱਖ ਵੀ ਨਹੀਂ ਮਿਲਿਆ। ਗੱਲ ਤੇ ਮਨ ਨੂੰ ਬਦਲਣ ਦੀ। ਗੁਰੂ ਨਾਨਕ ਦੇਵ ਜੀ ਵੀ ਜਪਜੀ ਸਾਹਿਬ ਚ ਇਹੀ ਦੱਸਦੇ ਆ, ਮਨ ਜੀਤੈ ਜਗ ਜੀਤ। ਜਿਸ ਨੇ ਮਨ ਜਿੱਤ ਲਿਆ ਉਹ ਦੁਨੀਆ ਜਿੱਤ ਲਵੇਗਾ। ਅਚਰ ਚਰੇ, ਅਚਰ ਚਰੇ ਦਾ ਮਤਲਬ, ਅਚਰ ਮਤਲਬ ਜਿਹੜੇ ਨਹੀਂ ਚਰੇ ਜਾ ਸਕਦੇ, ਜਿਹੜੇ ਨਹੀਂ ਖਤਮ ਕੀਤੇ ਜਾ ਸਕਦੇ, ਜਿਨ੍ਹਾਂ ਨੂੰ ਜਿੱਤਣਾ ਬੜਾ ਮੁਸ਼ਕਲ ਹੈ। ਜਿਸ ਨੇ ਉਹਨਾਂ ਨੂੰ ਚਰ ਲਿਆ, ਉਹਨਾਂ ਨੂੰ ਖਤਮ ਕਰ ਲਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਫਿਰ ਕੀ ਹੋਇਆ? ਤਾਂ ਸਿੱਧ ਹੋਈ, ਉਹਨਾਂ ਨੂੰ ਫਿਰ ਸਫਲਤਾ ਮਿਲ ਗਈ। ਸਫਲਤਾ ਸੰਸਾਰ 'ਚ ਹੀ ਨਹੀਂ ਮਿਲੀ, ਉਹਨਾਂ ਨੂੰ ਸਫਲਤਾ ਤੇ ਨਿਰੰਕਾਰ ਵੱਲੇ ਵੀ ਮਿਲ ਗਈ, ਨਿਰੰਕਾਰ ਵੱਲ ਵੀ।
ਇਸੇ ਨੂੰ ਹੀ ਸਾਹਿਬਾਂ ਨੇ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਕਿਹਾ ਹੈ ਕਿ ਜਦੋਂ ਮੈਂ ਉਸ ਆਪਣੇ ਮਨ ਦੇ ਵਿਕਾਰਾਂ ਨੂੰ ਖਤਮ ਕਰ ਲਿਆ, ਤੇ ਕਬੀਰ ਸਾਹਿਬ ਕਹਿੰਦੇ ਆ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਹੁਣ ਤੇ ਮੇਰੇ ਪਿੱਛੇ ਪਿੱਛੇ ਪਰਮਾਤਮਾ ਫਿਰਦਾ ਹੈ, ਕਿਉਂਕਿ ਮੈਂ ਆਪਣੇ ਮਨ ਦੇ ਜਿਹੜੇ ਹੈ ਉਹ ਵਿਕਾਰ ਛੱਡ ਦਿੱਤੇ। ਸਤਿਗੁਰੂ ਜੀ ਬਾਣੀ 'ਚ ਇਹੀ ਕਹਿੰਦੇ ਹੈ, ਮਨ ਅਸਾਧ ਸਾਧੇ ਜਨ ਕੋਈ। ਇਹ ਮਨ ਅਸਾਧ ਹੈ, ਪਰ ਜਿਹੜਾ ਇਸ ਅਸਾਧ ਮਨ ਨੂੰ ਸਾਧ ਲੈਂਦਾ, ਸਾਧ ਉਹ ਹੀ ਹੈ। ਸਾਧੂ ਕੋਈ ਐਵੇਂ ਨਹੀਂ ਹੈ ਜਿਹੜੇ ਤੁਸੀਂ ਬਾਣੀ 'ਚ ਪੜ੍ਹਦੇ ਹੋ ਨਾ, ਸਾਧ ਕੀ ਮਹਿਮਾ ਵੇਦ ਨਾ ਜਾਣੈ। ਤੇ ਸਾਧ ਕੌਣ ਹੈ? ਸਾਧ ਉਹ ਨਹੀਂ ਹੈ ਜਿਸ ਨੇ ਬਾਹਰੋਂ ਤਨ ਤੇ ਕੱਪੜੇ ਪਾ ਲਏ ਸਾਧੂਆਂ ਵਾਲੇ। ਹੋ ਸਕਦਾ ਹੈ ਕਿ ਉਸ ਬੰਦੇ ਨੇ ਸਾਰੇ ਦਾ ਸਾਰਾ ਇਹ ਜਿੰਨਾ ਵੀ ਤਾਮਝਾਮ ਹੈ ਲੋਕਾਂ ਤੋਂ ਪੂਜਾ ਪ੍ਰਤਿਸ਼ਠਾ ਕਰਵਾਉਣ ਲਈ ਕੀਤਾ ਹੋਵੇ, ਆਪਣੀ ਰੋਟੀ ਦਾ ਹੀ ਜੁਗਾੜ ਬਣਾਇਆ ਹੋਵੇ, ਕਿਉਂਕਿ ਬਹੁਤਾਤ ਗਿਣਤੀ ਦੇ ਵਿੱਚ ਲੋਕ ਰੋਟੀਆਂ ਕਾਰਨ ਪੂਰੇ ਤਾਲ ਤੇ ਹੀ ਖੜੇ, ਸਾਧ ਨਹੀਂ। ਸਾਧ ਉਹ ਹੈ ਜਿਸ ਨੇ ਆਪਣੇ ਅਸਾਧ ਮਨ ਨੂੰ ਸਾਧ ਲਿਆ। ਉਹ ਕਿਸੇ ਵੀ ਪਹਿਰਾਵੇ 'ਚ ਹੋ ਸਕਦਾ ਹੈ, ਕਿਸੇ ਵੀ ਜਾਤੀ 'ਚ ਹੋ ਸਕਦਾ ਹੈ, ਕਿਸੇ ਵੀ ਧਰਮ 'ਚ ਹੋ ਸਕਦਾ ਹੈ, ਕਿਸੇ ਵੀ ਦੇਸ਼ 'ਚ ਹੋ ਸਕਦਾ ਹੈ। ਜਿਸ ਨੇ ਆਪਣੇ ਆਪ ਨੂੰ ਸਾਧ ਲਿਆ ਉਹ ਸਾਧੂ, ਜਿਹਨੇ ਆਪਣੇ ਆਪ ਨੂੰ ਨਹੀਂ ਸਾਧਿਆ, ਸਿਰਫ ਵਿਕਾਰਾਂ ਦੇ ਵਿੱਚ ਹੀ ਡੁੱਬਿਆ ਰਿਹਾ, ਉਹ ਸਾਧੂ ਨਹੀਂ। ਸਾਹਿਬ ਕਹਿੰਦੇ ਮਨ ਅਸਾਧ ਸਾਧੇ ਜਨ ਕੋਇ, ਅਚਰ ਚਰੈ ਤਾਂ ਨਿਰਮਲ ਹੋਏ। ਪਵਿੱਤਰ ਉਹ ਨਹੀਂ ਹੋਵੇਗਾ ਜਿਹਨੇ ਬਾਹਰੋਂ ਸਾਧੂਆਂ ਵਾਲੇ ਕੱਪੜੇ ਪਹਿਨ ਲਏ। ਪਵਿੱਤਰ ਉਹੀ ਹੋਏਗਾ ਜਿਸ ਦਾ ਮਨ ਨਿਰਮਲ ਹੋ ਗਿਆ, ਤੇ ਮਨ ਨਿਰਮਲ ਉਸ ਦਾ ਹੋਏਗਾ ਜਿਸ ਨੇ ਆਪਣੇ ਵਿਕਾਰਾਂ ਤੇ ਕੰਟਰੋਲ ਕਰ ਲਿਆ। ਗੁਰਮੁਖ ਇਹ ਮਨ ਲਿਆ ਸਵਾਰ, ਗੁਰਮੁਖਾਂ ਨੇ ਇਹ ਮਨ ਨੂੰ ਸਵਾਰ ਲਿਆ ਹੋਇਆ ਹੈ, ਕਿਉਂਕਿ ਗੁਰਮੁਖਾਂ ਦੀ ਇੱਕੋ ਹੀ ਸੋਚ ਰਹਿੰਦੀ ਹੈ ਕਿ ਸਾਡਾ ਮਨ ਗੁਰੂ ਦੇ ਨਾਲ ਜੁੜ ਕੇ ਪਵਿੱਤਰ ਹੋ ਜਾਏ, ਤੇ ਮਨ ਪਵਿੱਤਰ ਗੁਰੂ ਨਾਲ ਜੁੜ ਕੇ ਹੀ ਹੋਣਾ ਵਾ। ਜਿਸ ਤਰ੍ਹਾਂ ਤਨ ਪਵਿੱਤਰ ਪਾਣੀ ਨਾਲ ਹੁੰਦਾ ਹੈ, ਮਨ ਪਵਿੱਤਰ ਗੁਰਬਾਣੀ ਨਾਲ ਹੁੰਦਾ ਹੈ। ਸਾਹਿਬਾਂ ਦੇ ਵੀ ਬਚਨ ਹੈ, ਮੂਤ ਪਲੀਤੀ ਕੱਪੜ ਹੋਏ, ਦੇਹ ਸਬੂਣ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਨਾਵੈ ਦਾ ਮਤਲਬ ਗੁਰਬਾਣੀ ਦੇ ਰੰਗ 'ਚ। ਤੇ ਸਾਹਿਬ ਕਹਿੰਦੇ ਆ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੈ ਵਿਕਾਰ। ਜਿਨ੍ਹਾਂ ਨੇ ਆਪਣੇ ਮਨ ਚੋਂ ਹਉਮੈ ਦੇ ਵਿਕਾਰ ਤਜ ਦਿੱਤੇ, ਗੱਲ ਬਣ ਗਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਏ।
ਮਨੁੱਖ ਨੂੰ ਇੱਕ ਭਰਮ ਪਿਆ ਹੋਇਆ ਹੈ, ਸਭ ਕੁਝ ਮੈਂ ਹੀ ਹਾਂ, ਮੇਰੇ ਤੋਂ ਸਿਵਾਏ ਹੋਰ ਕੁਝ ਨਹੀਂ। ਤੇ ਜਦੋਂ ਤੱਕ ਇਹ ਮੈਂ ਮੈਂ ਕਰਦਾ ਹੈ, ਉਦੋਂ ਤੱਕ ਇਹੀ ਹੈ, ਉਦੋਂ ਤੱਕ ਪਰਮਾਤਮਾ ਨਹੀਂ ਆਉਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਪਰ ਜਦੋਂ ਪਰਮਾਤਮਾ ਆ ਜਾਂਦਾ ਹੈ, ਉਦੋਂ ਮਨੁੱਖ ਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਹੈ, ਐਸੀ ਅਵਸਥਾ ਤਾਂ ਹੀ ਬਣਦੀ ਹੈ ਜੇ ਪ੍ਰਭੂ ਦੀ ਬਾਣੀ ਦੇ ਪਿਆਰੇ ਤੀਰ ਇਸ ਮਨ ਨੂੰ ਲੱਗਣ, ਕਿਉਂਕਿ ਸਤਿਗੁਰਾਂ ਦੇ ਬਚਨ ਬੜੇ ਪਿਆਰੇ ਹੈ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਨਿਆਲੇ ਅਣੀਆਂ ਰਾਮ ਰਾਜੇ। ਜਿਸ ਲਾਗੀ ਪੀਰ ਬ੍ਰਹਮ ਕੀ, ਸੋ ਜਾਣੈ ਜਰੀਆ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ। ਜਿਹੜਾ ਜੀਵਨ ਮੁਕਤ ਉਹੀ ਹੁੰਦਾ ਹੈ ਜਿਹੜਾ ਬਾਣੀ ਦੇ ਤੀਰਾਂ ਨਾਲ ਵਿੰਨਿਆ ਜਾਂਦਾ ਹੈ। ਕਬੀਰ ਸਾਹਿਬ ਨੇ ਤੇ ਕਹਿ ਦਿੱਤਾ, ਕਦੇ ਤੇ ਮੈਂ ਹੰਕਾਰ ਦੇ ਵਿੱਚ ਬੜੀ ਵੱਡੀ ਹਸਤੀ ਬਣਿਆ ਫਿਰਦਾ ਸੀ। ਮੈਂ ਸੋਚਦਾ ਸੀ ਮੇਰੇ ਤੋਂ ਮਹਾਨ ਕੋਈ ਨਹੀਂ, ਮੇਰੇ ਤੋਂ ਵੱਧ ਵਿਦਵਾਨ ਕੋਈ ਨਹੀਂ, ਮੇਰੇ ਤੋਂ ਜ਼ਿਆਦਾ ਕਿਸੇ ਕੋਲ ਗਿਆਨ ਨਹੀਂ, ਮੇਰੇ ਤੋਂ ਵੱਡਾ ਕੋਈ ਸਾਧੂ ਨਹੀਂ। ਬੜਾ ਐਸਾ ਹੰਕਾਰ ਸੀ। ਪਰ ਕਹਿੰਦਾ ਜਦੋਂ ਮੈਨੂੰ ਗੁਰੂ ਨੇ ਪਿਆਰ ਦੇ ਤੀਰ ਲਗਾਏ, ਸਭ ਕੁਛ ਬਦਲ ਗਿਆ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੈ ਛੇਕ। ਹੁਣ ਤੇ ਬਸ ਉਹਦੇ ਪ੍ਰੇਮ 'ਚ ਹੀ। ਸਤਿਗੁਰੂ ਇੱਥੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦਿਆਂ ਕਹਿੰਦੇ ਆ, ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਹੇ ਮੇਰੇ ਗੋਬਿੰਦ, ਹੇ ਮੇਰੇ ਪਰਮਾਤਮਾ, ਤੂੰ ਹੀ ਆਪਣੇ ਸੇਵਕਾਂ ਨੂੰ ਵਡਿਆਈ ਦਿੰਦਾ ਹੈ, ਤੂੰ ਹੀ ਆਪਣੇ ਸੇਵਕਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਦਾ ਹੈ। ਤੇ ਜਿਸ ਦੇ ਸਿਰ ਤੇ ਸਤਿਗੁਰੂ ਤੁਹਾਡਾ ਮਿਹਰ ਭਰਿਆ ਹੱਥ ਹੋ ਜਾਂਦਾ ਹੈ, ਉਹਦੀਆਂ ਸਾਰੀਆਂ ਝੋਲੀਆਂ ਭਰ ਦਿੰਦੇ ਹੋ। ਜਿਸ ਨੂੰ ਤੁਸੀਂ ਵਡਿਆਈ ਦਿੰਦੇ ਹੋ, ਸਤਿਗੁਰੂ ਵਡਿਆਈ ਕਿਵੇਂ ਦਿੰਦੇ ਹੈ? ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹੋਵੋਗੇ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਬਿਕਾਰ ਤੇ ਹਟੈ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸੈ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਰੈ। ਗੁਰੂ ਆਪਣੇ ਸਿੱਖਾਂ ਨੂੰ ਜੀ ਨਾਲ ਸੰਭਾਲਦਾ ਹੈ, ਉਹਨਾਂ ਦੇ ਬੰਧਨ ਕੱਟਦਾ ਹੈ, ਉਹਨਾਂ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ। ਇਸ ਤਰ੍ਹਾਂ ਗੁਰੂ ਜਿਸ ਤੇ ਕਿਰਪਾ ਕਰਦਾ ਹੈ, ਉਸੇ ਦੇ ਹਿਰਦੇ 'ਚ ਸਤਿਗੁਰੂ ਹੈ ਜਿਹੜਾ ਉਹ ਨਾਮ ਧਨ ਦਾ ਪ੍ਰਕਾਸ਼ ਕਰਦਾ ਹੈ। ਗੁਰਮਤਿ ਰਾਮ ਨਾਮ ਪਰਗਾਸੋ, ਸਦਾ ਰਹੋ ਸ਼ਰਨਾਈ। ਫਿਰ ਉਹਦੇ ਹਿਰਦੇ ਦੇ ਵਿੱਚ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਜਿਸ ਦੇ ਹਿਰਦੇ 'ਚ ਨਾਮ ਦਾ ਪ੍ਰਕਾਸ਼ ਹੋ ਗਿਆ, ਉਹਨੂੰ ਇਸ ਜੀਵਨ ਦੀ ਸਮਝ ਪੈ ਜਾਂਦੀ ਆ, ਉਹ ਜਾਣ ਜਾਂਦਾ ਹੈ ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣ। ਨਹੀਂ ਤੇ ਇਹ ਮਨ ਇੰਨਾ ਅਣਜਾਣ ਬਣਿਆ ਹੈ, ਇਹ ਐਵੇਂ ਸਮਝਦਾ ਦੂਸਰੇ ਹੀ ਮਰ ਰਹੇ ਆ, ਮੈਂ ਥੋੜਾ ਮਰਨਾ ਹੈ, ਦੂਸਰੇ ਹੀ ਬੁਰੇ ਹੋ ਰਹੇ ਆ, ਮੈਂ ਥੋੜਾ ਹੋਣਾ। ਇਸ ਨੂੰ ਇਹ ਨਹੀਂ ਪਤਾ ਕਿ ਇੱਕ ਦਿਨ ਸਾਰਿਆਂ ਤੇ ਹੀ ਆਣਾ ਹੈ, ਇੱਥੇ ਰਹਿਣਾ ਕਿਸੇ ਨੇ ਵੀ ਨਹੀਂ ਹੈ, ਇਹ ਸੰਸਾਰ ਆਉਣ ਜਾਣ ਵਾਲਾ ਹੀ ਬਣਿਆ। ਜਿਸ ਤਰ੍ਹਾਂ ਜਿਹੜਾ ਸੂਰਜ ਅੱਜ ਚੜ੍ਹਿਆ ਹੈ, ਉਹਨੇ ਇੱਕ ਦਿਨ ਛਿਪਣਾ ਵੀ ਹੈ। ਜਿਹੜਾ ਦਿਨ ਅੱਜ ਆਇਆ ਹੈ, ਉਸ ਦਿਨ ਨੇ ਖਤਮ ਵੀ ਹੋਣਾ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਰਹਿਣਾ ਕੂਚ ਕਰਨਾ ਕੂਚ, ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਤੂੰ ਤੇ ਇਸ ਜੀਵਨ ਨੂੰ ਐਵੇਂ ਸਮਝਿਆ ਕਿ ਇਹੀ ਰਹਿਣਾ ਹੈ, ਪਰ ਇਹ ਰਹਿਣਾ ਨਹੀਂ, ਇਹਨੇ ਖਤਮ ਹੋ ਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਹੇ ਪਰਮਾਤਮਾ, ਮੇਰੇ ਤੇ ਕਿਰਪਾ ਕਰ, ਮੈਨੂੰ ਗੁਰੂ ਦੇ ਨਾਲ ਮਿਲਾਪ ਕਰਵਾ ਦੇ। ਜਦੋਂ ਗੁਰੂ ਨਾਲ ਮਿਲਾਪ ਹੋ ਗਿਆ, ਫਿਰ ਮੇਰੀ ਜ਼ਿੰਦਗੀ ਵਧੀਆ ਹੋ ਜਾਏਗੀ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਇਹ ਨਾਮ ਧਨ ਉਸ ਪਰਮਾਤਮਾ ਦੀ ਹੀ ਬਹੁ ਮੁੱਲੀ ਵਸਤ ਹੈ। ਜਿਸ ਨੂੰ ਪਰਮਾਤਮਾ ਦਿੰਦਾ ਹੈ, ਉਹੀ ਪਾਉਂਦਾ ਹੈ, ਦੂਸਰਾ ਨਹੀਂ ਲੈ ਸਕਦਾ। ਵਸਤ ਅਨੂਪ ਅਤ ਅਗੰਮ ਅਗੋਚਰ, ਗੁਰ ਪੂਰਾ ਅਲਖ ਲਖਾਇ। ਇਹ ਜਿਹੜੀ ਨਾਮ ਰੂਪੀ ਵਸਤ ਹੈ, ਇਹ ਬੜੀ ਹੀ ਅਨੂਪ ਹੈ, ਇਹਦੇ ਵਰਗੀ ਹੋਰ ਕੋਈ ਨਹੀਂ ਹੈ। ਇਹਦੇ ਤੱਕ ਵੈਸੇ ਪਹੁੰਚਿਆ ਨਹੀਂ ਜਾ ਸਕਦਾ। ਗੁਰੂ ਪੂਰਾ ਹੀ ਜਦੋਂ ਬਖਸ਼ਿਸ਼ ਕਰਦਾ ਹੈ ਤਾਂ ਇਹ ਮਨੁੱਖ ਨੂੰ ਦੇ ਦਿੰਦਾ ਹੈ। ਜਿਨ ਇਹ ਚਾਖੀ ਸੋਈ ਜਾਣੈ, ਗੁੰਗੇ ਕੀ ਮਠਿਆਈ।
ਇਹ ਉਹ ਨਾਮ ਰਸਤਾ ਜਿਹੜਾ ਜਿਸ ਨੇ ਚੱਖ ਲਿਆ, ਉਹਨੂੰ ਹੀ ਪਤਾ ਹੈ ਕਿੰਨਾ ਮਹਾਨ ਹੈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਇਹ ਰਤਨ ਲੁਕਦਾ ਨਹੀਂ ਹੈ। ਜਿਸ ਤੇ ਉਸ ਦੀ ਕਿਰਪਾ ਹੋ ਜਾਂਦੀ ਹੈ, ਉਹਨੂੰ ਸਭ ਕੁਝ ਮਿਲ ਜਾਂਦਾ ਹੈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਹੇ ਪਰਮਾਤਮਾ, ਸਾਰਾ ਕੁਝ ਤੇਰਾ ਹੀ ਹੈ, ਮੇਰਾ ਇੱਥੇ ਕੁਝ ਵੀ ਨਹੀਂ। ਤੂੰ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ ਤੇ ਸਾਰਿਆਂ ਦਾ ਹੀ ਤੂੰ ਮਾਲਕ ਹੈ, ਤੂੰ ਸਾਰਿਆਂ ਦਾ ਖਸਮ ਹੈ ਤੇ ਜਿਸ ਨੂੰ ਤੂੰ ਆਪਣੇ ਨਾਲ ਜੋੜਦਾ ਹੈ, ਉਹੀ ਜੁੜਦਾ ਹੈ। ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭੈ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰ। ਜਿਸ ਨੂੰ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਸਾਹਿਬ ਕਹਿੰਦਾ, ਹੇ ਪਰਮਾਤਮਾ, ਤੇਰੇ ਤੋਂ ਬਿਨਾਂ ਹੋਰ ਕੋਈ ਦੂਸਰਾ ਹੈ ਹੀ ਨਹੀਂ। ਜਿਸ ਨੂੰ ਤੂੰ ਆਪਣੀਆਂ ਬਖਸ਼ਿਸ਼ਾਂ ਦੀ ਦਾਤ ਦਿੰਦਾ ਹੈ, ਉਹ ਹੀ ਪ੍ਰਾਪਤ ਕਰਦਾ ਹੈ। ਜਿਸ ਨੂੰ ਇਹ ਦਾਤ ਨਹੀਂ ਦਿੰਦਾ, ਉਹ ਨਹੀਂ ਲੈ ਸਕਦਾ। ਬਾਬਾ ਫਰੀਦ ਜੀ ਨੇ ਤੇ ਕਹਿ ਦਿੱਤਾ ਸੀ, ਇੱਕ ਜਗਾਂਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਫਰੀਦਾ ਦਾਤੀ ਸਾਹਿਬ ਸੰਦੀਆਂ, ਕਿਆ ਚੱਲੈ ਤਿਸ ਨਾਲ। ਇੱਕ ਜਗਾਂਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਤੂੰ ਆਪ ਬਖਸ਼ਿਸ਼ ਕਰ ਦਿੰਦਾ ਹੈ ਤੇ ਕਈਆਂ ਨੂੰ ਸੁੱਤਿਆਂ ਨੂੰ ਉਠਾ ਕੇ ਇਹ ਦਾਤ ਉਹਨਾਂ ਦੀ ਝੋਲੀ 'ਚ ਪਾ ਦਿੰਦਾ ਹੈ। ਕਈ ਬੜੇ ਯਤਨ ਕਰਦੇ ਰਹਿੰਦੇ ਆ, ਪਰ ਫੇਰ ਵੀ ਝੋਲੀਆਂ ਖਾਲੀ ਰਹਿ ਜਾਂਦੀਆਂ। ਸੋ ਸਤਿਗੁਰੂ ਦੇ ਅੱਗੇ ਇਹੀ ਅਰਦਾਸ, ਇਹੀ ਬੇਨਤੀ ਸਾਰੇ ਕਰਿਆ ਕਰੀਏ, ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰ ਲਵੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸਤਿਗੁਰੂ ਬਖਸ਼ਿਸ਼ ਕਰਕੇ ਆਪਣੀ ਸ਼ਰਨ ਦੇ ਵਿੱਚ ਰੱਖੋ, ਆਪਣੇ ਨਾਲ ਜੋੜ ਕੇ ਰੱਖੋ। ਇਹ ਗੁਰਬਾਣੀ ਦੀ ਵਿਚਾਰ ਕਥਾ ਕਰਦਿਆਂ ਤੋਂ ਅਨੇਕਾਂ ਹੀ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ। ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।